ਰਾਈਟਰ ਤੇ ਡਾਇਰੈਕਟਰ ਇੱਕ ਰਿਸ਼ਤਾ ਹੁੰਦਾ ਹੈ।
ਹਾਂ, ਰਿਸ਼ਤਾ ਤਾਂ ਹੁੰਦਾ ਹਸਬੈਂਡ ਵਾਈਫ ਵਾਲਾ ਰਿਸ਼ਤਾ।
ਬਹੁਤ ਬਹੁਤ ਬਹੁਤ।
ਕਿ ਬੁੜੀਆਂ ਨੂੰ ਛੱਡਣਾ ਪੈਂਦਾ ਨਾ, ਬੰਦਾ ਕਹਿੰਦਾ ਵੀ ਹੁਣ ਇਹਦੇ ਨਾਲ ਹੀ ਜੁੜ।
ਹਾਂ, ਸਗੀਆਂ ਵਾਲੀਆਂ ਨੂੰ ਛੱਡ ਕੇ ਥੋੜੀ ਦੇਰ ਲਈ, 2-3 ਮਹੀਨੇ ਲਈ ਤੇ
ਹਾਂ, ਲਵ ਮੈਰਿਜ।
ਸਾਡੀ ਬਾਕੀ ਐਕਟਰ ਤੇ ਸਾਡੀ ਫਿਲਮ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ, ਆਪਾਂ ਪੰਜਾਬ ਦਾ ਕੋਈ ਐਕਟਰ ਛੱਡਿਆ ਨਹੀਂ ਮੈਨੂੰ ਲੱਗਦਾ।
ਡਾਇਰੈਕਟਰ ਨਾ ਐਕਟਰਾਂ ਨੂੰ ਕੱਪੜੇ ਸੋਹਣੇ ਸੋਹਣੇ ਪਵਾਉਂਦਾ, ਤਾਂ ਆਪ ਮੈਂ ਤਾਂ ਕਈ ਵਾਰ ਵੇਖਿਆ ਨਿੱਕਰ 'ਚ ਹੀ ਫਿਰਦੇ ਹੁੰਦੇ ਨੇ, ਖੁੱਲੇ ਡੁੱਲੇ ਬਣ ਕੇ ਨਾ, ਬਸ ਕਹਿੰਦੇ ਨੇ ਵੀ ਸਾਡੇ ਦੂਜੇ ਬੰਦੇ ਜੱਚਣੇ ਚਾਹੀਦੇ, ਇਹ ਵੀ ਹੁੰਦਾ ਨਾ।
ਹਾਂ, ਫਿਰ ਉਹਦਾ ਫਿਰ ਫਿਲਮ ਦੇ ਅੰਦਰ ਐਕਸਟਰਾ ਬਜਟ ਹੁੰਦਾ ਨਹੀਂ ਨਾ ਫਿਰ।
ਇੱਕ ਕੈਟਰਿੰਗ ਵਾਲਾ ਵੀ ਹੈ ਨਾ, ਉਹਨੂੰ ਵੀ ਉਨੀ ਹੀ ਐਕਸਾਈਟਮੈਂਟ ਹੁੰਦੀ ਹੈ, ਕਿਉਂਕਿ ਇੱਕ ਫਿਲਮ ਜਦੋਂ ਹਿੱਟ ਹੁੰਦੀ ਹੈ ਉਹਦੇ ਨਾਲ ਕਿੰਨੇ ਲੋਕ ਜੁੜੇ ਹੁੰਦੇ ਆ, ਤੇ ਚਲੋ ਸਾਹਮਣੇ ਜਿਹੜੇ ਨਜ਼ਰ ਆ ਰਹੇ ਆ, 100-150 ਬੰਦਾ ਬੈਕ ਸਟੇਜ ਤੇ ਜੁੜਿਆ ਹੁੰਦਾ।
ਉਹਨਾਂ ਦਾ ਬਹੁਤ ਬੜਾ ਪਾਰਟ ਹੁੰਦਾ ਫਿਲਮ 'ਚ।
ਤੁਸੀਂ ਦੇਖੋ ਡੇਲੀ ਪੋਸਟ ਪੰਜਾਬੀ, chal bhajj chaliye ਜਿਹੜੀ ਪੰਜਾਬੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਹਾਸੇ ਨਾਲ ਜੁੜੀ ਫਿਲਮ ਹੈਗੀ ਹੈ। ਉਸ ਫਿਲਮ ਦੇ ਇੱਕ ਕਲਮ ਹੁੰਦੀ ਹੈ ਜੋ ਕਿ ਜਿਸ ਕਲਮ ਦੇ ਵਿੱਚ ਜੋ ਹਾਸਾ ਹੁੰਦਾ ਹੈ ਕਿ ਉਸ ਨੂੰ ਕਿਸ ਤਰੀਕੇ ਨਾਲ ਲਿਖਿਆ ਹੈ। ਸਾਡੇ ਨਾਲ ਰਾਈਟਰ ਵੀ ਨੇ ਤੇ ਡਾਇਰੈਕਟਰ ਵੀ ਹੈਗੇ ਨੇ। ਸਾਡੇ ਨਾਲ ਸੁਨੀਲ ਅਤੇ ਸੁਰਿੰਦਰ ਭਾਜੀ ਹੈਗੇ ਨੇ, ਜਿਨ੍ਹਾਂ ਨੇ ਫਿਲਮ ਦੀ ਜਿਹੜੀ ਜੜ ਹੁੰਦੀ ਹੈ ਉਸ ਨੂੰ ਬੰਨਿਆ। ਸਭ ਤੋਂ ਪਹਿਲਾਂ ਤਾਂ ਸਾਡੇ ਰਾਈਟਰ ਸਾਹਿਬ ਇੱਧਰ ਆਉਣ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਰਾਈਟਰ ਤੇ ਡਾਇਰੈਕਟਰ ਇੱਕ ਰਿਸ਼ਤਾ ਹੁੰਦਾ ਹੈ।
ਨਹੀਂ ਨਹੀਂ, ਭਾਈ ਸਾਹਿਬ ਤੁਸੀਂ ਕਰੋ ਗੱਲ। ਹਾਂ, ਰਿਸ਼ਤਾ ਤਾਂ ਹੁੰਦਾ ਹਸਬੈਂਡ ਵਾਈਫ ਵਾਲਾ ਰਿਸ਼ਤਾ।
ਬਹੁਤ ਬਹੁਤ ਬਹੁਤ।
ਸਵੇਰੇ ਸ਼ਾਮ ਲੱਗੇ ਰਹਿੰਦੇ ਹੋਣੇ ਫੋਨ ਦੇਣਾ, ਕਿਉਂਕਿ ਬੜਾ ਜ਼ਿਆਦਾ ਕੋਆਰਡੀਨੇਸ਼ਨ ਹੁੰਦੀ ਜਿਹੜੀ ਇਹ ਚੀਜ਼ ਦੀ।
ਹਾਂ, ਬਹੁਤ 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 ਹਾਈ ਲੈਵਲ ਦੀ ਕੋਆਰਡੀਨੇਸ਼ਨ ਹੁੰਦੀ ਹੈ ਔਰ ਅੰਡਰਸਟੈਂਡਿੰਗ ਬਹੁਤ ਹੁੰਦੀ ਹੈ ਸਾਡੀ ਆਪਸ 'ਚ। ਤਾਂ ਹੀ ਉਹ ਫਿਰ ਅਸੀਂ ਜਿਹੜਾ ਵਿਜ਼ੂਅਲ ਹੈ ਉਹ ਸ਼ੂਟ ਕਰ ਪਾਉਂਦੇ ਹਾਂ ਪ੍ਰੋਪਰ।
ਸਕੀਆਂ ਬੁੜੀਆਂ ਨੂੰ ਛੱਡਣਾ ਪੈਂਦਾ ਨਾ, ਬੰਦਾ ਕਹਿੰਦਾ ਵੀ ਹੁਣ ਇਹਦੇ ਨਾਲ ਹੀ ਜੁੜ।
ਹਾਂ, ਸਗੀਆਂ ਵਾਲੀਆਂ ਨੂੰ ਛੱਡ ਕੇ ਥੋੜੀ ਦੇਰ ਲਈ, 2-3 ਮਹੀਨੇ ਲਈ ਤੇ
ਹਾਂ, ਲਵ ਮੈਰਿਜ।
ਸਾਡੀ
ਇਹ ਵੀ ਮੈਨੂੰ ਲੱਗਦਾ ਕਿਤੇ ਕਾਨੂੰਨ ਨਾ
ਹਾਂ
ਲਵ ਮੈਰਿਜ।
ਪਾਸ ਕਰਾਉਣਾ ਪਵੇ ਤੁਹਾਡੇ ਵਾਸਤੇ।
ਤੇ
ਨਹੀਂ, ਕੀ ਹੈ ਕਿ ਦੋਨਾਂ ਦੀ ਜੇ ਡਾਇਰੈਕਟਰ ਤੇ ਰਾਈਟਰ ਇੱਕ ਪੇਸ ਤੇ ਹੋਣਗੇ ਤਾਂ ਹੀ ਆਪਾਂ ਉਹ ਚੀਜ਼ਾਂ ਪਰਸਿਊ ਕਰ ਪਾਵਾਂਗੇ, ਔਰ ਆਡੀਅੰਸ ਨੂੰ ਵੀ ਤਾਂ ਹੀ ਆਪਾਂ ਆਪਣੇ ਨਾਲ ਜੋੜ ਪਾਵਾਂਗੇ ਜੇ ਆਪਣੀ ਸੋਚ ਮਿਲਦੀ ਹੋਊਗੀ। ਤੇ ਉਹਦੇ ਲਈ ਤਾਂ ਬਹੁਤ ਜ਼ਰੂਰੀ ਹੈ ਡਾਇਰੈਕਟਰ ਤੇ ਰਾਈਟਰ ਦਾ ਜਿਹੜਾ ਹੈ ਨਾ ਆਪਸ ਦੇ ਵਿੱਚ ਕੋਆਰਡੀਨੇਸ਼ਨ ਬੜੀ ਜ਼ਰੂਰੀ ਹੈ।
ਬਿਲਕੁਲ, ਜਦੋਂ ਆਪਾਂ ਫਿਲਮ ਲਿਖਦੇ ਹਾਂ, ਇੱਕ ਫਿਲਮ ਜਦੋਂ ਇੱਕ ਬੰਦੇ ਨੂੰ ਹਸਾਉਣਾ ਹੀ ਸਭ ਤੋਂ ਔਖਾ ਹੈਗਾ ਅੱਜ ਦੇ ਸਮੇਂ ਵਿੱਚ।
ਹਾਂਜੀ।
ਆਪਾਂ ਕਹਿ ਦਈਏ ਰਵਾਨ ਨਾਲ ਤਾਂ ਫਿਰਦੇ ਨੇ ਬਥੇਰੇ, ਤੇ ਉਹ ਕਲਮ ਜਦ ਸੋਚ ਕਿਵੇਂ ਬਣਦੀ ਹੈ ਜਦੋਂ ਆਪਾਂ ਲਿਖਦੇ ਹਾਂ?
ਹਾਂਜੀ,
ਇੱਕ ਜਗ੍ਹਾ ਲੋਕੇਸ਼ਨ ਵੀ ਚੂਜ਼ ਕਰਨੀ ਪੈਂਦੀ ਕੋਈ?
ਨਹੀਂ ਨਹੀਂ, ਲੋਕੇਸ਼ਨ ਦਾ ਇੱਦਾਂ ਕੋਈ ਨਹੀਂ ਹੈ, ਬਟ ਇਹ ਹੈ ਕਿ ਸ਼ਾਂਤੀ ਹੋਣੀ ਚਾਹੀਦੀ ਹੈ ਉਦੋਂ, ਹੈ ਨਾ। ਅਤੇ ਹੱਸਣ ਵਾਲੀਆਂ ਗੱਲਾਂ ਅੱਜ ਕੱਲ੍ਹ ਆਪਣੇ ਆਲੇ ਦੁਆਲੇ ਹੀ ਸਾਰੀਆਂ ਹੁੰਦੀਆਂ, ਜਿਨ੍ਹਾਂ ਨੂੰ ਆਪਾਂ ਓਬਜ਼ਰਵ ਕਰਕੇ ਉਹ ਫਿਲਮ ਦੇ ਵਿੱਚ ਸੀਨ ਦੇ ਰੂਪ 'ਚ ਆਪਾਂ ਪਾ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਫਿਰ ਡਾਇਰੈਕਟਰ ਦਾ ਕੰਮ ਹੁੰਦਾ ਹੈ ਨਾ, ਉਹਨੂੰ ਵਧੀਆ ਜਿਹਾ ਸ਼ੂਟ ਕਰ ਦੇਵੇ। ਅਤੇ ਬਾਕੀ ਐਕਟਰ ਤਾਂ ਸਾਡੀ ਫਿਲਮ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ, ਆਪਾਂ ਪੰਜਾਬ ਦਾ ਕੋਈ ਐਕਟਰ ਛੱਡਿਆ ਨਹੀਂ ਮੈਨੂੰ ਲੱਗਦਾ, ਹੈ ਨਾ, ਅਤੇ ਸਾਰੇ ਕਮਾਲ ਦੇ ਨੇ।
ਸਭ ਤੋਂ ਪਹਿਲਾਂ ਜਦੋਂ ਫਿਲਮ ਲਿਖਦੇ ਫਿਰ ਪਰਿਵਾਰ ਦੇ ਕਿਸੇ ਨਾਲ ਡਿਸਕਸ ਕਰਦੇ ਵੀ ਆਪਾਂ ਯਾਰ ਫਿਲਮ ਕੁਝ ਚੀਜ਼ਾਂ ਲਿਖੀਆਂ ਨੇ, ਇੰਨੇ ਤੋਂ ਆਪਾਂ ਕਰੀਏ?
ਬਿਲਕੁਲ ਬਿਲਕੁਲ, ਹੈ ਨਾ, ਕਿਉਂਕਿ ਘਰੇ ਜਦੋਂ ਚੀਜ਼ ਤੁਹਾਡੀ, ਕਿਉਂਕਿ ਮੇਰੀ ਵਾਈਫ ਉਹ ਗਲਤੀ ਕੱਢ ਦਿੰਦੀ ਹੈ।
ਉਹ ਚੱਲਦੇ ਰਹਿੰਦੇ।
ਉਹਨੂੰ ਇਹ ਨਹੀਂ ਹੁੰਦਾ ਕਿ ਇਹਨੇ ਲਿਖੀ ਹੈ ਤੇ ਉਹ ਕਹਿਣਾ ਹੀ ਕਹਿਣਾ ਵਧੀਆ।
ਉਹੀ ਇੱਕ ਐਸਾ ਇਨਸਾਨ ਹੁੰਦਾ ਜਿਹਨੇ ਮੂੰਹ 'ਤੇ ਕਹਿ ਦੇਣਾ, ਜਿਹਨੇ
ਉਹ ਮੈਥ ਵਾਲੀ ਟੀਚਰ ਹੀ ਹੈ।
ਹਾਂ।
ਮੂੰਹ 'ਤੇ ਕਹਿ ਦੇਣਾ ਆਪਾਂ ਨੂੰ।
ਹੂੰ
ਬਾਕੀ ਤਾਂ ਫਿਰ ਵੀ ਥੋੜ੍ਹਾ ਜਿਹਾ ਬੰਦਾ ਕਹਿ ਦਿੰਦਾ ਕਿ ਯਾਰ ਕਹਿਣਾ ਕਿ ਨਹੀਂ ਕਹਿਣਾ।
ਹੂੰ
ਵਾਈਫ ਨੇ ਜਾਂ ਘਰ ਦੇ ਬੰਦਿਆਂ ਨੇ ਕਹਿ ਹੀ ਦੇਣਾ ਕਿ ਯਾਰ ਆਹ ਠੀਕ ਨਹੀਂ ਹੈ।
ਕੀ
ਇਹ ਸਾਰੀਆਂ ਦੀ ਮਤਲਬ ਐਂ ਹੀ ਹੁੰਦੀ ਹੈ ਨਾ, ਸਾਰਿਆਂ ਨੇ ਘਰ ਵਾਲੀ ਤਰੱਕੀ ਨੂੰ ਵੈਸੇ ਮਤਲਬ ਕਹਿੰਦੇ ਨੇ ਵੀ ਕਹਿੰਦੇ ਘਰ ਵਾਲਾ ਤਰੱਕੀ ਕਰੇ ਵੇਲਾ, ਮਾਂ ਪਿਓ ਤੋਂ ਬਾਅਦ ਮਤਲਬ ਘਰ ਵਾਲੀ ਹੁੰਦੀ ਜਿਹੜੀ ਵੀ ਸਾਡਾ ਘਰ ਵਾਲਾ ਤਰੱਕੀ ਕਰੇ, ਹਨਾ।
ਬਿਲਕੁਲ ਬਿਲਕੁਲ, ਹੈ ਨਾ, ਉਹ ਤਾਂ ਹੁੰਦਾ ਹੀ ਹੈ।
ਹਾਂਜੀ ਹਾਂਜੀ।
ਫਿਰ ਸਪੋਰਟ ਜਿਹੜੀ ਹੈ ਉਹ ਜ਼ਰੂਰੀ ਵੀ ਹੈ, ਹੈ ਨਾ, ਤੇ ਉਹਨਾਂ ਦੀ ਸਪੋਰਟ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੈ।
ਡਾਇਰੈਕਟਰ ਦੀ ਅੱਖ ਜਿਹੜੀ ਹੁੰਦੀ ਨਾ, ਨਾਗਣੀ ਦੀ ਅੱਖ ਕਹਿੰਦੇ ਹੁੰਦੀ ਹੈ ਨਾ, ਤੇ ਬੰਦੇ ਨੂੰ ਪਰਖਣਾ ਵੀ ਇਹਦੇ ਤੋਂ ਹੁਣ ਕੀ ਕਰਾਇਆ ਜਾ ਸਕਦਾ, ਇਹ ਵੀ ਫਿਰ ਵੈਸੇ ਵੀ ਅੱਖ ਉਹ ਵੀ ਮਤਲਬ ਨਾਗਣੀ ਉੱਥੇ ਖੜੀ ਰਹਿੰਦੀ ਹੈ।
ਹਾਂ, ਅਸੀਂ ਜਿੰਨੇ ਮਤਲਬ ਜੋ ਰਾਈਟਿੰਗ ਤੋਂ ਬਾਅਦ ਜਿੰਨੇ ਕਰੈਕਟਰਸ ਆਪਾਂ ਡਿਜ਼ਾਈਨ ਕਰਦੇ ਹਾਂ, ਉਹਨਾਂ ਦਾ ਗੈਟਅਪ ਕੀ ਹੋਏਗਾ, ਹੈ ਨਾ, ਉਹਨਾਂ ਦਾ ਪ੍ਰੋਫੈਸ਼ਨ ਚਾਹੇ ਆਪਾਂ ਸਟੈਬਲਿਸ਼ ਕੀਤਾ ਚਾਹੇ ਨਹੀਂ, ਪਰ ਉਹਨਾਂ ਦੀ ਜਿਹੜੀ ਪਰਸਨੈਲਿਟੀ, ਜੋ ਕੱਪੜੇ ਪਾਉਣਗੇ, ਉਹ ਪਿੱਛੇ ਕੀ ਕੰਮ ਕਰਦੇ ਹੋਣਗੇ, ਹਰ ਚੀਜ਼ ਆਪਾਂ ਨੂੰ ਔਨ ਸਕਰੀਨ ਜਸਟੀਫਾਈ ਕਰਾਉਣੀ ਪੈਂਦੀ ਹੈ ਤਾਂ ਕਿ ਆਡੀਅੰਸ ਹੈ ਉਹ ਰਿਲੇਟ ਕਰ ਸਕੇ। ਸਪੋਜ਼ ਟੂ ਵੀ ਇੱਕ ਬੰਦਾ ਆਇਆ, ਉਹਦੀ ਕੋਈ ਸ਼ੋਪ ਹੈ ਰਾਸ਼ਨ ਦੀ, ਤਾਂ ਅਗਰ ਉਹ ਕਰੈਕਟਰ ਉਹਦੇ ਨਾਲ ਰਿਲੇਟ ਹੋ ਗਿਆ ਤਾਂ ਉਹਨੂੰ ਲੱਗ ਗਿਆ ਨਾ ਕਿ ਮੈਂ ਵੀ ਹੈਗਾ ਫਿਲਮ 'ਚ, ਹੈ ਨਾ।
ਕਿ ਆਪਣੀ ਗੱਲ।
ਅਤੇ ਹਰ ਤਰ੍ਹਾਂ ਦਾ ਬੰਦਾ ਕੋਈ ਨਾ ਕੋਈ ਕਿਸੇ ਨਾ ਕਿਸੇ ਨਾਲ ਜੁੜ ਜਾਂਦਾ ਹੈ।
ਮੈਂ ਇੱਕ ਚੀਜ਼ ਵੇਖੀ ਹੈ, ਡਾਇਰੈਕਟਰ ਨਾ ਐਕਟਰਾਂ ਨੂੰ ਕੱਪੜੇ ਸੋਹਣੇ ਸੋਹਣੇ ਪਵਾਉਂਦਾ, ਤਾਂ ਆਪ ਮੈਂ ਤਾਂ ਕਈ ਵਾਰ ਵੇਖਿਆ ਨਿੱਕਰ 'ਚ ਹੀ ਫਿਰਦੇ ਹੁੰਦੇ ਨੇ, ਖੁੱਲੇ ਡੁੱਲੇ ਬਣ ਕੇ, ਹਨਾ, ਬਸ ਕਹਿੰਦੇ ਨੇ ਵੀ ਸਾਡੇ ਦੂਜੇ ਬੰਦੇ ਜੱਚਣੇ ਚਾਹੀਦੇ, ਇਹ ਵੀ ਹੁੰਦਾ ਨਾ।
ਹਾਂ, ਫਿਰ ਉਹਦਾ ਫਿਰ ਫਿਲਮ ਦੇ ਅੰਦਰ ਐਕਸਟਰਾ ਬਜਟ ਹੁੰਦਾ ਨਹੀਂ ਨਾ, ਫਿਰ ਵੈਸੇ ਇਹ ਵੀ ਰੱਖਣ ਤਾਂ ਫਿਰ ਵਧੀਆ।
ਨਾਲੇ ਡਾਇਰੈਕਟਰ ਨੂੰ ਹੁੰਦਾ ਵਾ ਕਿ ਐਕਟਰਾਂ ਨੂੰ ਦੇਖਣਾ ਵਾ ਆਪਾਂ, ਤੇ ਬੈਕ ਕੈਮਰਾ ਹੈ ਨਾ, ਤੇ ਉੱਥੇ ਜਿਹੜੀ ਚੀਜ਼ ਆ ਉਹ ਸੋਹਣੀ ਦਿਖਣੀ ਚਾਹੀਦੀ ਹੈ।
ਨਹੀਂ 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 ਨਹੀਂ, ਅੱਜ ਕੱਲ੍ਹ ਤਾਂ ਬੰਦੇ ਨੂੰ ਸ਼ੌਂਕ ਤਾਂ ਹੁਣ।
ਵੈਸੇ ਇਹਨਾਂ ਦਾ ਆਈਡੀਆ ਵਧੀਆ, ਆਪਾਂ ਅਗਲੀ ਫਿਲਮ 'ਚ ਪਾਵਾਂਗੇ ਕਿ ਰਾਈਟਰ ਦਾ ਡੇਲੀ ਇਹ ਕੋਸਟਿਊਮ
ਬਜਟ।
ਨਹੀਂ ਨਹੀਂ, ਸਹੀ ਗੱਲ, ਜੇ ਕੋਈ ਉਹ ਚੁੰਨੀ ਚਾਨੀ ਵਾਲਾ ਕਰਨਾ ਪਏਗਾ ਤਾਂ ਫਿਰ।
ਅਤੇ ਡਾਇਰੈਕਟਰ ਦਾ ਇਹ ਕੋਸਟਿਊਮ।
ਹੁਣ ਕਈ ਫਿਲਮਾਂ ਇਹ ਆ ਰਹੀਆਂ ਨੇ, ਬੰਦਿਆਂ ਤੋਂ ਬੁੜੀਆਂ ਬਣੀਆਂ ਹੋਈਆਂ ਨੇ, ਕਿਹੜੀ ਫਿਲਮਾਂ ਪਿੱਛੇ ਵੀ ਇੱਕ ਫਿਲਮ ਆਈ ਉਹਨਾਂ ਤੇ।
ਉਹ ਵੀ ਹੋ ਜੂ। ਹਾਂਜੀ, that is also part of fun. Punjab ਜਿਹੜਾ ਸਿਨੇਮਾ ਹੈ, ਇੱਥੇ ਜਿਹੜੀ ਆਡੀਅੰਸ ਹੈ, people like mostly laughter movies. ਉਹਨਾਂ ਨੂੰ ਵਧੀਆ ਲੱਗਦਾ ਹੈ ਹਾਸੇ ਖੇਡੇ ਲਈ, ਕਿਉਂਕਿ ਹੁਣ ਵੀ ਤੁਸੀਂ ਜਿੰਨਾ ਪਿੱਛੇ ਹਿਸਟਰੀ ਦੇਖੋ ਅਤੇ ਜਿੰਨੀ ਇੰਜੋਏ ਵਾਲੀ ਫਿਲਮਾਂ ਹੈਗੀਆਂ, ਫੈਮਿਲੀ ਫਿਲਮ, ਫਨ ਫਿਲਮਸ ਹੈ, ਉਹੀ ਜ਼ਿਆਦਾ ਵਰਕ ਕਰਦੀਆਂ। ਅਤੇ ਸਾਡੀ ਵੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਸਾਡੀ ਫਿਲਮ ਲੋਕ ਦੇਖਣ ਆ ਰਹੇ ਹੈ ਅਤੇ ਕੰਟੈਂਟ ਸਾਡੇ ਕੋਲ ਹੈਗਾ, ਕੰਟੈਂਟ ਦੇ ਨਾਲ ਨਾਲ ਐਂਟਰਟੇਨਿੰਗ ਪਿਕਚਰ ਹੋਣੀ ਬਹੁਤ ਜ਼ਰੂਰੀ ਹੈ, ਕਿ ਕੋਸ਼ਿਸ਼ ਕਰਦੇ ਹਾਂ ਲੋਕ ਹੱਸਣ ਖੇਡਣ ਅਤੇ ਔਰ ਇੰਜੋਏ ਕਰਕੇ ਆਪਣੇ ਘਰ ਜਾਣ।
ਸੱਜਾ ਤੇ ਖੱਬਾ, ਜਦੋਂ ਫਿਰ ਇਹ ਚੀਜ਼ ਹੀ ਫਿਰ ਲਿਖਣ ਲਿਖਦੇ ਸੋਚ ਲਈ ਸੀ ਸੱਜਾ ਖੱਬਾ ਵੇਖਣਾ ਹੈ।
ਹਾਂ, ਇਹ ਲਿਖਦੇ ਲਿਖਦੇ ਹੀ ਸੋਚੀ ਸੀ। ਫਿਰ ਟਾਈਟਲ ਬੜੇ ਸੋਚੇ ਫਿਲਮ ਦੇ ਕਿ ਕਿਹੜਾ ਟਾਈਟਲ ਫਿੱਟ ਬੈਠੂਗਾ। ਫਿਰ ਇਹ ਐਂਡ ਦੇ ਉੱਤੇ ਆਇਆ ਸੀਗਾ ਟਾਈਟਲ ਨਾ, ਫਿਲਮ ਲਿਖਣ ਤੋਂ ਬਾਅਦ ਇਹ ਆਇਆ ਸੀਗਾ ਟਾਈਟਲ, chal bhajj chaliye।
ਇਹ ਵੀ ਬਸ।
ਤੇ ਉਹੀ ਸੀਗਾ ਜਦੋਂ ਕੀਤਾ ਸੀਗਾ ਕਿ ਭਾਜੀ ਨੂੰ ਵੀ ਇਹੀ ਸੀਗਾ ਕਿ ਆਪਾਂ ਯਾਰ ਦੋ ਚੀਜ਼ਾਂ ਸਟੈਬਲਿਸ਼ ਕਰ ਪਾਵਾਂਗੇ, ਹੈ ਨਾ, ਇੰਨੇ ਕਰੈਕਟਰ ਕਿੱਦਾਂ ਲਿਆਵਾਂਗੇ। ਫਿਰ ਪ੍ਰੋਡਿਊਸਰਾਂ ਨੂੰ ਦੀ ਪੂਰੀ ਸਪੋਰਟ ਰਹੀ, ਆਪਾਂ ਜਿਹੜੇ ਜਿਹੜੇ ਕਰੈਕਟਰ 'ਤੇ ਹੱਥ ਰੱਖੀ ਗਏ ਕਿ ਭਾਜੀ ਆਹ ਚਾਹੀਦਾ, ਅਤੇ ਉਹਨਾਂ ਨੇ ਕਦੀ ਸਾਨੂੰ ਮਨਾ ਨਹੀਂ ਕੀਤਾ। ਅਤੇ ਜਿਹੜਾ ਪ੍ਰੋਡਿਊਸਰ ਦੀ ਸਪੋਰਟ ਬੜੀ ਜ਼ਰੂਰੀ ਹੈ ਵਧੀਆ ਚੀਜ਼, ਵਧੀਆ ਪ੍ਰੋਡਕਟ ਬਣਾਉਣ ਲਈ।
ਬਹੁਤ ਬਹੁਤ ਬਹੁਤ।
ਪ੍ਰੋਡਿਊਸਰ ਪੈਸੇ ਬਿਨਾਂ ਤਾਂ ਦੁਕਾਨ ਹੀ ਨਹੀਂ ਚੱਲਣੀ ਨਾ।
ਬਿਲਕੁਲ ਬਿਲਕੁਲ।
ਹਾਂਜੀ, ਦੇਖੋ, ਪੈਸੇ ਬਿਨਾਂ ਤਾਂ ਫਿਲਮ ਬਣਦੀ ਨਹੀਂ, ਖੈਰ ਠੀਕ ਹੈ, ਇਹ ਤਾਂ ਪ੍ਰੈਕਟੀਕਲ ਜਿਹੜੀ ਗੱਲ ਹੈਗੀ। ਬਟ ਇਹ ਕਿ ਪੈਸੇ ਨੂੰ ਸਹੀ ਤਰ੍ਹਾਂ ਐਗਜ਼ੀਕਿਊਟ ਕਰਨਾ, ਆਪਾਂ ਇੰਨੀ ਕਾਸਟ ਫਿਲਮ ਦੇ ਅੰਦਰ ਪਾਈ ਹੈ, ਕਿਉਂਕਿ ਮਤਲਬ ਸਾਡੇ ਅਗਰ ਦੋ ਸੀਨ ਵੀ ਹੈਗੇ ਆ ਨਾ, ਆਪਾਂ ਚਾਹੁੰਦੇ ਕਿ ਇਹਨੂੰ ਬੈਸਟ ਐਕਟਰ ਆਵੇ ਇਹਨੂੰ ਸ਼ੂਟ ਕਰਨ, ਅਤੇ ਉਸ ਤੋਂ ਬਾਅਦ ਆਪਣਾ ਫਿਲਮ ਦਾ ਜਿਹੜਾ ਔਰਾ ਹੈ ਹੋਰ ਜ਼ਿਆਦਾ ਬੈਸਟ ਹੋਵੇ। ਬੈਸਟ ਬੈਸਟ ਐਕਟਰ ਲੈਣ ਦੀ ਆਪਾਂ ਕੋਸ਼ਿਸ਼ ਕੀਤੀ।
ਰੀਟੇਕ ਲਿਆ ਕਿਸੇ ਨੇ ਜ਼ਿਆਦਾ ਇਹਨਾਂ ਚੋਂ ਜਿਨ੍ਹਾਂ ਨੇ ਡਾਇਰੈਕਟਰ ਕਈ ਵਾਰੀ ਉਹ ਹੋ ਜਾਂਦਾ ਗੁੱਸੇ 'ਚ, ਯਾਰ ਖੜ ਜਾ?
ਨਹੀਂ ਨਹੀਂ, ਇਹ ਤੁਸੀਂ ਇਹ ਦੇਖੋ ਸਾਰੇ ਪ੍ਰੋਫੈਸ਼ਨਲ ਐਕਟਰ ਨੇ, ਵਨ ਟੇਕ।
ਨਹੀਂ, ਐਕਟਰ ਸਾਰੇ ਵਨ ਟੇਕ ਆਰਟਿਸਟ ਨੇ, ਬਟ ਫਿਰ ਵੀ ਆਪਾਂ ਕਿਤੇ ਨਾ ਕਿਤੇ ਆਪਾਂ ਨੂੰ ਲੱਗਦਾ ਸੀਗਾ ਕਿਤੇ ਕੋਈ ਵਨ ਮੋਰ ਆਪਾਂ ਲੈ ਲੈਣਾ ਸੇਫਟੀ ਹੈ ਨਾ ਸ਼ਾਰਟਸ, ਤਾਂ ਆਪਾਂ ਬਹੁਤ ਕੀਤੇ।
ਜਾਂ ਕਈ ਵਾਰੀ ਆਪ ਐਕਟਰ ਕਹਿ ਦਿੰਦਾ ਸੀ, ਨਹੀਂ ਭਾਜੀ ਇਸ ਤੋਂ ਵਧੀਆ ਵੀ ਮੈਂ ਇੱਕ ਟੇਕ ਕਰੂੰਗਾ, ਤੇ ਅਦਰਵਾਈਜ਼ ਤਾਂ ਸਾਰੇ ਪਰਫੈਕਟ ਆਰਟਿਸਟ ਹੈ।
ਕਈ ਵਾਰੀ ਮੈਂ ਦੇਖਿਆ ਡਾਇਰੈਕਟਰ ਵੀ ਮਰੋਂ ਮਾਰਦੇ ਨੇ ਮਾਈਕ ਜਿਹਾ ਚਲਾ ਕੇ, ਤੇ ਉਹ ਕਈ ਵਾਰੀ ਮੈਂ ਵੇਖੀ ਨੇ ਚੀਜ਼ਾਂ ਇਹ ਹੋਇਆ।
ਹਾਂ, ਸਾਡੇ ਇੱਦਾਂ ਕੁਛ ਨਹੀਂ ਹੋਇਆ ਜੀ, ਸਾਡੇ ਮਾਈਕ ਮੁਈਕ ਤੋੜਨ ਵਾਲੇ।
ਨਹੀਂ ਨਹੀਂ, ਉੱਥੇ ਨਹੀਂ। ਉਵੇਂ ਭਾਜੀ ਦਾ ਗਲਾ ਬੈਠ ਗਿਆ ਬੋਲ ਬੋਲ ਕੇ ਕਿ।
ਹਾਂ, ਇਹ ਤਾਂ ਫਿਰ ਕਹਿ ਕਹਿ ਕੇ ਨਾ ਆਹ ਚਾਹੀਦਾ, ਉਹ ਚਾਹੀਦਾ, ਬਹਿ ਹੀ ਜਾਂਦਾ ਅਤੇ ਲੇਕਿਨ ਉਹ ਸਾਡੇ ਇੱਦਾਂ ਦੀ ਕੋਈ ਦਿੱਕਤ ਨਹੀਂ ਸੀ।
ਹੂੰ ਹੂੰ ਹੂੰ।
ਕਿਉਂਕਿ ਐਕਸਾਈਟਮੈਂਟ ਤਾਂ ਉਨੀ ਹੁੰਦੀ ਜਿੰਨੀ ਐਕਟਰ ਨੂੰ ਹੁੰਦੀ, ਸਾਡੀ ਫਿਲਮ ਫੇਮਸ ਹੋਈ, ਉਨੀ ਹੀ ਡਾਇਰੈਕਟਰ ਨੂੰ, ਰਾਈਟਰ ਦਾ।
ਭਾਜੀ ਮੰਨ ਲਓ ਇੱਕ ਕੈਟਰਿੰਗ ਵਾਲਾ ਵੀ ਹੈ ਨਾ, ਉਹਨੂੰ ਵੀ ਉਨੀ ਹੀ ਐਕਸਾਈਟਮੈਂਟ ਹੁੰਦੀ ਹੈ, ਕਿਉਂਕਿ ਇੱਕ ਫਿਲਮ ਜਦੋਂ ਹਿੱਟ ਹੁੰਦੀ ਹੈ ਉਹਦੇ ਨਾਲ ਕਿੰਨੇ ਲੋਕ ਜੁੜੇ ਹੁੰਦੇ ਆ, ਤੇ ਚਲੋ ਸਾਹਮਣੇ ਜਿਹੜੇ ਨਜ਼ਰ ਆ ਰਹੇ ਆ, 100-150 ਬੰਦਾ ਬੈਕ ਸਟੇਜ 'ਤੇ ਜੁੜਿਆ ਹੁੰਦਾ।
ਨਹੀਂ ਸਰ, ਉਹਨਾਂ ਦਾ ਬਹੁਤ ਬੜਾ ਪਾਰਟ ਹੁੰਦਾ ਫਿਲਮ 'ਚ ਜੀ ਬਹੁਤ। ਤੁਸੀਂ ਦੇਖੋ, ਜਦੋਂ ਅਸੀਂ ਫਿਲਮ ਕੀਤੀ ਹੈ, ਜਦੋਂ ਅਸੀਂ ਸ਼ੂਟ ਕਰ ਰਹੇ ਸੀ, ਫਸਟ ਡੇ ਹੀ ਨੇ ਪੰਜਾਬ 'ਚ ਫਲੱਡ ਆ ਗਿਆ ਸੀਗਾ ਅਤੇ ਫਲੱਡ ਕਰਕੇ ਕਾਫੀ ਮਨੀ ਲੋਸ ਹੋਈ ਪ੍ਰੋਡਿਊਸਰਸ ਦੀ, ਅਤੇ ਕੋਈ ਹੋਰ ਹੁੰਦਾ ਮੇ ਬੀ ਹਟ ਜਾਂਦਾ, ਅਗਲਾ ਕਹਿੰਦਾ ਛੱਡੋ ਯਾਰ, ਬਣਾਉਣੀ ਨਹੀਂ ਫਿਲਮ। ਸਾਡੇ ਪ੍ਰੋਡਿਊਸਰਸ ਫਿਰ ਵੀ ਬੜੇ ਵਧੀਆ ਰਹੇ ਹੈ ਨਾ, ਅਤੇ ਗੁਰਮੀਤ ਜੀ ਨੇ, ਅਭਿਸ਼ੇਕ ਜੀ, ਹੈਰੀ ਭਾਜੀ, ਇਹਨਾਂ ਨੇ ਕਿਹਾ ਨਹੀਂ, ਆਪਾਂ ਫਿਲਮ ਕਰਾਂਗੇ। 8-10 ਦਿਨ ਬੈਠੇ ਰਹੇ, ਸਾਰਿਆਂ ਨੂੰ ਮੈਨੇਜ ਕੀਤਾ ਅਤੇ ਕਿਸੇ ਤਰ੍ਹਾਂ ਸ਼ੂਟਿੰਗ ਦੁਬਾਰਾ ਸ਼ੁਰੂਆਤ ਕੀਤੀ। ਉਹ ਵੀ ਬੜਾ ਔਖਾ ਸੀ, ਥੋੜ੍ਹਾ ਥੋੜ੍ਹਾ ਪਾਣੀ ਫੇਰ ਵੀ ਸੀ, ਲੇਕਿਨ ਕਰਤਾ, ਕੋਈ ਦਿੱਕਤ ਆਈ ਨਹੀਂ।
ਤਾਂ ਬਿਲਕੁਲ ਅਸੀਂ ਵੀ ਚਾਹਾਂਗੇ ਤੁਹਾਡਾ ਜਿਹੜਾ ਰਿਸ਼ਤਾ ਹੈਗਾ ਇਹ ਬਣਿਆ ਰਵੇ ਦੋਵਾਂ ਦਾ ਜਿਹੜੀਆਂ ਹੈਗੀਆਂ ਤੇ ਆਉਣ ਵਾਲੇ ਹੋਰ ਫਿਲਮਾਂ ਕਰੋ ਤੁਸੀਂ।
ਨਹੀਂ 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 ਪਲੀਜ਼, ਡੈਫੀਨੇਟਲੀ ਜੀ।
ਇੱਦਾਂ ਹੀ ਬਣਿਆ ਰਹੇ। ਬਿਲਕੁਲ ਬਿਲਕੁਲ।
ਹਾਂਜੀ,
ਭਾਜੀ ਨਾਲ ਕੰਮ ਕਰਕੇ ਵੈਸੇ ਮੈਨੂੰ ਬੜਾ ਮਜ਼ਾ ਆਇਆ ਮਤਲਬ।
ਮੇਰਾ ਵੀ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸੁਰਿੰਦਰ ਭਾਜੀ ਨਾਲ, ਕਿਉਂਕਿ ਬਹੁਤ ਜ਼ਿਆਦਾ ਡੈਡੀਕੇਸ਼ਨ ਔਰ ਇੰਨੀ ਇਮਾਨਦਾਰੀ ਕੰਮ ਦੇ ਨਾਲ ਬਹੁਤ ਘੱਟ ਲੋਕਾਂ ਦੀ ਹੁੰਦੀ ਹੈ, ਪਰ ਇਹ ਪੂਰੇ ਕੰਮ ਨੂੰ ਇਹਨਾਂ ਦਾ ਮਤਲਬ ਪੂਰਾ 100% ਦਿੰਦੇ ਆ।
ਹਾਂ।
ਸੋ ਅਸੀਂ ਐਕਟਰਸ ਦੀ ਗੱਲ ਕਰੀਏ, ਇੰਦਰ ਭਾਈ ਤੇ ਚਲੋ ਪੰਜਾਬ ਤੋਂ ਨੇ, ਰੁਬੀਨਾ ਜਿਹੜੇ ਮੁੰਬਈ ਤੋਂ ਨੇ, ਚਲੋ ਪੰਜਾਬੀ ਗਾਣੇ ਤਾਂ ਕਰ ਚੁੱਕੇ ਨੇ, ਅਲੀਸ਼ਾ ਤਾਂ ਬਿਲਕੁਲ ਹੀ ਅਸੀਂ ਅਮਰੀਕਾ ਤੋਂ ਹੈਗੇ ਨੇ, ਕੈਲੀਫੋਰਨੀਆ ਤੋਂ ਹੈਗੇ, ਤੇ ਇਹਨਾਂ ਨਾਲ ਕਿਵੇਂ ਲੱਗਿਆ, ਕਿੰਨਾ ਕੁ ਜ਼ੋਰ ਲੱਗਿਆ ਇਹਨਾਂ ਨੂੰ ਕੰਮ ਕਰਾਉਣ ਤੇ?
ਨਹੀਂ, ਇਹ ਅਸੀਂ ਥੋੜ੍ਹਾ ਜਿਹਾ ਵਰੀ ਸੀਗੇ ਕਿਉਂਕਿ ਅਲੀਸ਼ਾ ਦਾ ਅਸੀਂ ਜਿਹੜਾ ਕਰੈਕਟਰ ਡਿਜ਼ਾਈਨ ਕੀਤਾ ਸੀਗਾ, ਉਹ ਅਮਰੀਕਾ ਬੇਸਡ ਹੀ, ਆਪਾਂ ਅਮਰੀਕਾ ਰਿਟਰਨ ਰੱਖੀ ਸੀ ਤੇ ਲੇਕਿਨ ਅਸੀਂ ਰੁਬੀਨਾ ਜੀ ਲਈ ਸੀਗੇ, ਲੇਕਿਨ ਰੁਬੀਨਾ ਦਾ ਮੋਸਟ welcome ਹੈ ਪੰਜਾਬੀ ਇੰਡਸਟਰੀ 'ਚ। ਉਹਨਾਂ ਨੇ ਇੱਦਾਂ ਮਤਲਬ ਡੈਬਿਊ ਕਰ ਰਹੇ ਨੇ, ਤਾਂ we are so happy, we welcome to her. ਤੇ ਉਹਨਾਂ ਨੇ ਵਧੀਆ ਕੰਮ ਕੀਤਾ ਹੈ, ਕਾਫੀ ਐਪਰੀਸ਼ੀਏਟ ਆਪਾਂ ਕਰਦੇ ਹਾਂ ਉਹਨਾਂ ਨੇ ਕੀਤਾ ਤੇ ਮੇ ਬੀ ਸਾਰਿਆਂ ਨੂੰ ਪਸੰਦ ਆਏਗਾ ਉਹਨਾਂ ਦਾ ਵੀ ਕੰਮ। ਅਲੀਸ਼ਾ ਨੇ ਵੀ ਬਹੁਤ ਵਧੀਆ ਕੰਮ ਕੀਤਾ। ਫਸਟ ਮੂਵੀ ਦੇ ਮੁਤਾਬਿਕ ਅਲੀਸ਼ਾ ਦਾ ਕਾਫੀ ਅੱਛਾ ਪਰਫੋਰਮੈਂਸ ਹੈ ਫਿਲਮ ਦੇ ਅੰਦਰ। ਬਹੁਤ ਮਿਹਨਤ ਕੀਤੀ ਅਲੀਸ਼ਾ ਨੇ, ਜਦ ਕਿ ਇੱਕ ਦੋ ਵਾਰ ਬਿਮਾਰ ਹੋ ਗਈ ਸੀ ਕਿਉਂਕਿ ਅਮਰੀਕਾ ਦਾ ਤੇ ਇੰਡੀਆ ਦੇ ਕਲਾਈਮੇਟ ਦਾ ਥੋੜ੍ਹਾ ਜਿਹਾ ਫਰਕ ਹੈਗਾ, ਬਟ ਉਹ ਬਿਮਾਰ ਹੋਣ ਦੇ ਬਾਵਜੂਦ ਵੀ ਉਸਨੇ ਬਹੁਤ ਮਿਹਨਤ ਕੀਤੀ, ਅੱਛਾ ਕੰਮ ਕੀਤਾ ਤੇ ਮੇ ਬੀ ਆਡੀਅੰਸ ਨੂੰ ਅੱਛਾ ਲੱਗੂਗਾ।
ਕਲਾਈਮੇਟ ਦਾ ਬਹੁਤ ਫਰਕ ਹੈ।
ਬਿਲਕੁਲ, ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ, ਕਿਉਂਕਿ ਫਿਲਮ ਆ ਰਹੀ ਹੈ 5 ਅਪ੍ਰੈਲ ਨੂੰ?
ਦਰਸ਼ਕਾਂ ਨੂੰ ਇਹੀ ਅਪੀਲ ਹੈ ਕਿ ਫੈਮਿਲੀ ਡਰਾਮਾ ਆਪਾਂ ਬਣਾਇਆ ਔਰ ਜੋ ਪੰਜਾਬ ਦੀ ਹਰ ਆਡੀਅੰਸ ਦੀ ਰਿਕੁਆਇਰਮੈਂਟ ਹੁੰਦੀ ਹੈ, ਸੋਸ਼ਲ ਮੈਸੇਜ ਵੀ ਹੈ ਇਹਦੇ ਵਿੱਚ, ਇਮੋਸ਼ਨਸ ਵੀ ਹੈ, ਦੋ ਪਰਿਵਾਰਾਂ ਦੀ ਲੜਾਈ ਵੀ ਹੈ, ਦੋ ਪਿੰਡਾਂ ਦੀ ਲੜਾਈ ਵੀ ਹੈ, ਹੈ ਨਾ?
ਮੈਸੇਜ ਵੀ ਦੇਗੀ ਫਿਲਮ ਕੋਈ?
ਤੇ ਲੋਕਾਂ ਨੂੰ ਲੱਗੂਗਾ ਕਿ ਸਾਡੇ ਨੇੜੇ ਦੀ ਕੋਈ ਗੱਲ ਚੱਲ ਰਹੀ ਹੈ। ਰੀਅਲਿਸਟਿਕ ਜਿਹੀ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ
ਮਤਲਬ
ਤੇ ਚਲੋ ਸਹੀ entertainment ਹੁੰਦਾ ਜਦੋਂ
ਹਾਂਜੀ,
ਫਨ ਵੇ 'ਚ ਮੈਸੇਜ ਹੈ। ਅਸੀਂ ਦੇਖੋ ਆਪਾਂ ਜਿੰਨੀ ਫਿਲਮਾਂ ਬਣਾਈਆਂ ਮੋਸਟਲੀ you know laughter ਉੱਥੇ ਰਿਹਾ ਹੀ ਹੈ ਹਾਵੀ ਫਿਲਮ 'ਚ, ਤੇ ਫਨ ਵੇ 'ਚ ਮੈਸੇਜ ਇੰਨਾ ਸ਼ਾਰਪ ਦੇਣਾ ਔਖਾ ਹੁੰਦਾ, ਬਟ ਹੈ ਮੈਸੇਜ ਹਰ ਮੂਵੀ ਦੇ ਅੰਦਰ ਹੀ ਹੁੰਦਾ, ਤਾਂ ਸਾਡੀ ਮੂਵੀ 'ਚ ਵੀ ਓਬਵੀਅਸਲੀ ਹੈਗਾ, ਲੇਕਿਨ ਫਨ ਵੇ 'ਚ ਹੈ, ਇੰਜੋਏ ਬਸ।
Thank you so much ਜੀ। ਸੋ ਇਹ ਸਾਡੇ ਨਾਲ ਸੁਨੀਲ ਅਤੇ ਸੁਰਿੰਦਰ ਭਾਈ, ਜਿਨ੍ਹਾਂ ਨੇ ਕਲਮ ਲਿਖੀ ਹੈ ਤੇ ਜਿਨ੍ਹਾਂ ਨੇ ਡਾਇਰੈਕਟ ਕੀਤੀ ਹੈ ਮੂਵੀ।
Thank you ਜੀ।
ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਤੇ ਖੁਸ਼ੀ ਵੀ ਹੁੰਦੀ ਜਦੋਂ ਫਿਲਮ ਕੋਈ ਲਿਖੀ ਜਾਂਦੀ ਜਾਂ ਡਾਇਰੈਕਟ ਕੀਤੀ ਜਾਂਦੀ, ਜਦੋਂ ਹਿੱਟ ਹੋ ਜਾਂਦੀਆਂ ਨੇ। ਸੋ ਅਜਿਹੀਆਂ ਫਿਲਮਾਂ ਜਿਹੜੀਆਂ ਹਾਸੇ ਦੀ ਫਿਲਮਾਂ ਹੈਗੀਆਂ ਨੇ, ਇਹੀ ਲੋਕ ਪਸੰਦ ਕਰਦੇ ਨੇ ਤੇ ਅਸੀਂ ਚਾਹਾਂਗੇ ਕਿ ਲੋਕ ਵੱਧ ਤੋਂ ਵੱਧ ਇਸ ਜਿਹੜੀ ਮੂਵੀ ਹੈਗੀ ਹੈ ਇਸ ਨੂੰ ਪਿਆਰ ਦੇਣ। ਸੋ ਜੁੜਿਓ ਡੇਲੀ ਪੋਸਟ ਪੰਜਾਬੀ ਨਾਲ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।